ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਛਪਾਰ ਦਾ ਮੇਲਾ, ਜੋ ਕਿ ਮਾਲਵੇ ਏਰੀਏ ਦਾ ਪ੍ਰਸਿੱਧ ਮੇਲਾ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਲੱਗਦਾ ਹੈ। ਇਸ ਮੇਲੇ ਦੇ ਉੱਤੇ ਬੜੇ ਬੜੇ ਚੰਡੋਲ, ਜੋ ਕਿ ਦੂਰ ਦਰਾਂਡਿਆਂ ਤੋਂ ਲੋਕ ਆ ਕੇ ਇਸ ਮੇਲੇ ਦੇ ਵਿੱਚ ਖੁਸ਼ੀਆਂ ਮਾਣਦੇ ਨੇ। ਗਿਆਰਾਂ ਸੌ ਸਾਲ ਤੋਂ ਭਰਦਾ ਇਹ ਆ ਰਿਹਾ ਛਪਾਰ ਦਾ ਮੇਲਾ, ਜਿਸ ਮੇਲੇ ਨੂੰ ਜੌੜਿਆਂ ਦਾ ਮੇਲਾ ਵੀ ਕਿਹਾ ਜਾਂਦਾ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਲਓ ਜੀ, ਦਰਬਾਰ ਸਾਹਿਬ ਦੇ ਕਰੋ ਦਰਸ਼ਨ ਤੇ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਬਾਬਾ ਜੀ ਦੇ। ਤੇ ਇਸ ਜਗ੍ਹਾ ਦੇ ਉੱਪਰ ਅਸੀਂ ਖੜ੍ਹੇ ਹਾਂ ਤੇ ਇਹ ਛਪਾਰ ਦੇ ਮੇਲੇ ਦੀ ਜੋ ਦਰਬਾਰ ਬਣਿਆ ਹੋਇਆ, ਤੇ ਇਸ ਸਥਾਨ ਤੇ ਲੋਕ ਮਿੱਟੀ ਕੱਢਦੇ ਨੇ ਤੇ ਆਪਣੇ ਘਰ ਦੀ ਸੁੱਖ ਸ਼ਾਂਤੀ ਤੇ ਜੋ ਖੇਤਾਂ ਵਿੱਚ ਕੰਮ ਕਰਦੇ ਨੇ ਉਹਨਾਂ ਦੀ ਸੁੱਖ ਸ਼ਾਂਤੀ ਦੇ ਲਈ ਇਹ ਜਗ੍ਹਾ ਤੇ ਮਿੱਟੀ ਕੱਢ ਕੇ ਫਿਰ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਦੇ ਨੇ ਲੋਕ। ਆਪਣੇ ਮਨ ਦੀਆਂ ਮਨੋਕਾਮਨਾ ਇਸ ਛਪਾਰ ਦੇ ਮੇਲੇ 'ਤੇ ਪੂਰੀਆਂ ਹੁੰਦੀਆਂ ਨੇ। ਆ ਜਾ ਮੈਰੀ। ਲਓ ਜੀ, ਜਦੋਂ ਵੀ ਮੇਲਾ ਭਰਦਾ ਤੇ ਮੇਲੇ ਭਰਨ ਤੋਂ ਬਾਅਦ ਇਹ ਜਗ੍ਹਾ 'ਤੇ ਲੋਕ ਮਿੱਟੀ ਕੱਢਦੇ ਨੇ ਤੇ ਆਪਣੇ ਮੱਥਾ ਟੇਕ ਕੇ ਆਪਣੇ ਘਰ ਦੇ ਲਈ ਸੁੱਖ ਸ਼ਾਂਤੀ ਮੰਗਦੇ ਨੇ। ਦਰਬਾਰ ਸਾਹਿਬ ਦੇ ਕਰੋ ਦਰਸ਼ਨ। ਜੈ ਗੁੱਗਾ ਜ਼ਹਿਰ ਪੀਰ ਦੀ ਜੈ। ਲਓ ਜੀ, ਇਹ ਮੇਲਾ ਪਿੰਡ ਛਪਾਰ ਦੇ ਵਿੱਚ ਲੱਗਦਾ ਹੈ। ਲੋਕ ਦੂਰੋਂ ਨੇੜਿਓਂ ਚੱਲ ਕੇ ਇਹ ਮੇਲੇ ਦੇ ਵਿੱਚ ਦੇਖਣ ਦੇ ਲਈ ਦੂਰ ਦੁਰਾਡਿਓਂ ਲੋਕ ਆਉਂਦੇ ਨੇ ਅਤੇ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਲੋਕ ਇਸ ਮੇਲੇ ਦੇ ਉੱਪਰ ਵੇਖਣ ਦੇ ਲਈ ਆਉਂਦੇ ਨੇ। ਅਤੇ ਇਹ ਮੇਲਾ ਜੋ ਕਿ ਛਪਾਰ ਦਾ ਮੇਲਾ ਪੰਜਾਬੀ ਸੱਭਿਆ ਸੱਭਿਅਤਾ ਨਾਲ ਜੁੜਿਆ ਹੋਇਆ। ਇਸ ਮੇਲੇ ਦੇ ਵਿੱਚ ਹਰ ਤਰ੍ਹਾਂ ਦੇ ਚੰਡੋਲ ਅਤੇ ਹਰ ਤਰ੍ਹਾਂ ਦੀਆਂ ਪੰਜਾਬੀ ਸੱਭਿਅਤਾ ਤੁਹਾਨੂੰ ਵੇਖਣ ਨੂੰ ਮਿਲੇਗੀ। ਆਓ, ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਘੁਮਾ ਰਹੇ ਹਾਂ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਇਸ ਮੇਲੇ ਦੀ ਰੌਣਕ ਦੁਨੀਆ ਦੇ ਵਿੱਚ ਸਭ ਤੋਂ ਮਸ਼ਹੂਰ ਮੇਲਾ। ਜਿਉਂ-ਜਿਉਂ ਸ਼ਾਮ ਦਾ ਟਾਈਮ ਹੋ ਰਿਹਾ ਹੈ ਤੇ ਰੌਣਕ ਵੱਧਦੀ ਜਾਂਦੀ ਹੈ ਤੇ ਇਸ ਜਗ੍ਹਾ ਦੇ ਉੱਪਰ ਪੈਰ ਰੱਖਣ ਦੇ ਲਈ ਤੁਹਾਨੂੰ ਜਗ੍ਹਾ ਨਹੀਂ ਮਿਲਣੀ, ਕਿਉਂਕਿ ਸ਼ਾਮ ਦੇ ਟਾਈਮ ਇਸ ਮੇਲੇ ਦੇ ਉੱਪਰ ਹੱਦ ਤੋਂ ਵੱਧ ਇਕੱਠ ਹੋ ਜਾਂਦਾ।
ਮੇਲਾ ਜੋ ਕਿ ਛਪਾਰ ਦਾ। ਇਸ ਮੇਲੇ 'ਤੇ ਸਭ ਤੋਂ ਵੱਡੇ ਤੋਂ ਵੱਡਾ ਤੁਹਾਨੂੰ ਝੂਲੇ ਮਿਲਣਗੇ ਅਤੇ ਸਭ ਤੋਂ ਛੋਟੇ ਤੋਂ ਛੋਟਾ ਝੂਲਾ, ਬੱਚਿਆਂ ਦੇ ਲਈ ਅਲੱਗ ਝੂਲੇ ਅਤੇ ਮੌਤ ਦਾ ਖੂਹ ਵੀ ਲੱਗਿਆ ਹੋਇਆ ਅਤੇ ਕਿਸ਼ਤੀਆਂ ਵਾਲੇ ਝੂਲੇ ਲੱਗੇ ਹੋਏ ਨੇ। ਹਰ ਤਰ੍ਹਾਂ ਦਾ ਤੁਹਾਨੂੰ ਇਸ ਮੇਲੇ ਦੇ ਉੱਪਰ ਝੂਲੇ ਮਿਲਣੇ ਨੇ ਅਤੇ ਮੇਲਾ ਤੁਹਾਨੂੰ ਵੇਖਣ ਦੇ ਲਈ ਛਪਾਰ ਦੇ ਮੇਲੇ 'ਤੇ ਜ਼ਰੂਰ ਆਓ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਦੇਖੋ ਛਪਾਰ ਦਾ ਮੇਲਾ। ਜੈ ਹੋ ਗੁੱਗਾ ਜ਼ਹਿਰ ਪੀਰ ਦੀ ਜੈ।